ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵੀਰ ਸਿੰਘ ਵਡਾਲਾ, ਮੈਂਬਰ ਐਸਸੀਬੀਸੀ ਮਹਾਪੰਚਾਇਤ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਲਗਭਗ 3 ਮਹੀਨਿਆਂ ਤੋਂ ਜੋ ਸਾਡਾ ਧਰਨਾ ਸੱਤ ਫੇਜ਼ ਦੀਆਂ ਲਾਈਟਾਂ ਤੇ ਨੇੜੇ ਗੁਰਦੁਆਰਾ ਅੰਬ ਸਾਹਿਬ ਲੱਗਿਆ ਹੋਇਆ ਸੀ, 5 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਐਲਾਨ ਵੀ ਕਰ ਦਿੱਤਾ ਕਿ ਜਿਹੜੇ ਜਾਅਲੀ ਸਰਟੀਫਿਕੇਟ ਧਾਰਕ ਹੈ, ਉਹਨਾਂ ਦੇ ਉੱਤੇ ਕਾਰਵਾਈ ਕਰਕੇ ਉਹਨਾਂ ਦੇ ਸਰਟੀਫਿਕੇਟ ਜਿਨ੍ਹਾਂ ਦੇ ਰੱਦ ਹੋ ਚੁੱਕੇ ਹੈ, ਉਹਨਾਂ ਦੇ ਉੱਤੇ ਕਾਰਵਾਈ ਕਰਕੇ ਉਹਨਾਂ ਦਾ ਜਿਹੜਾ ਇੱਕ ਇੱਕ ਪੈਸਾ ਹੈ, ਉਹ ਸਰਕਾਰ ਵੱਲੋਂ ਵਸੂਲ ਕੇ ਖਜ਼ਾਨੇ ਵਿੱਚ ਲਿਆਂਦਾ ਜਾਵੇਗਾ। ਪਰ ਅੱਜ 5 ਤਰੀਕ ਤੋਂ ਬਾਅਦ ਲਗਭਗ 8-10 ਦਿਨ ਹੋਣ ਵਾਲੇ ਹੋ ਗਏ, ਉਹ ਐਲਾਨ ਦੇ ਉੱਤੇ ਕੋਈ ਇੰਪਲੀਮੈਂਟ ਨਹੀਂ ਹੋਇਆ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਪਹਿਲਾਂ ਸਰਕਾਰ ਬਣਾਉਣ ਤੋਂ ਪਹਿਲਾਂ ਵੀ ਤੁਸੀਂ ਲਾਰੇ ਨਾਅਰੇ ਲਾਏ ਸੀ, ਸਰਕਾਰ ਬਣ ਗਈ, ਪਰ ਉਹ ਜਿਹੜੇ ਲਾਰੇ ਨਾਅਰੇ ਤੇ ਵਾਅਦੇ ਤੇ ਸਾਰੇ ਝੂਠ ਸਾਬਤ ਹੋਏ ਹੈ। ਕਿਤੇ ਇਹ ਵੀ ਜਿਹੜਾ ਵਿਧਾਨ ਸਭਾ, ਜਿਹਨੂੰ ਇਨਸਾਫ ਦਾ ਮੰਦਰ ਕਿਹਾ ਜਾਂਦਾ ਹੈ, ਉਹ ਵਿਧਾਨ ਸਭਾ ਦੇ ਵਿੱਚ ਦਿੱਤੇ ਹੋਏ ਤੁਹਾਡੇ ਬਿਆਨ ਹੈ, ਕਿਤੇ ਉਹ ਲਾਰੇ ਜਾਂ ਵਾਅਦੇ ਬਣ ਕੇ ਨਾ ਰਹਿ ਜਾਣ। ਇਹਨੂੰ ਇੰਪਲੀਮੈਂਟ ਕੀਤਾ ਜਾਵੇ ਤਾਂ ਕਿ ਜਿਹੜੇ ਇਹਦੇ ਅਸਲ ਵਾਰਸ ਹੈਗੇ ਆ, ਇਹ ਜਿਹੜੇ ਐਸਸੀ ਬੀਸੀ ਲੋਕ ਜਿਨ੍ਹਾਂ ਦੇ ਜਾਅਲੀ ਸਰਟੀਫਿਕੇਟ ਬਣਾ ਕੇ ਦੂਜੇ ਬੰਦੇ ਨੌਕਰੀਆਂ ਕਰ ਰਹੇ ਆ, ਉਹ ਨੌਕਰੀਆਂ ਅਸਲ ਸਰਟੀਫਿਕੇਟਾਂ ਵਾਲਿਆਂ ਨੂੰ ਮਿਲ ਸਕਣ ਔਰ ਜਿਹੜੇ ਜਾਅਲੀ ਹੈ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਉਹਨਾਂ ਤੋਂ ਪੈਸਾ ਵਸੂਲਿਆ ਜਾਵੇ। ਅਸੀਂ ਅੱਜ ਇਹ ਗੱਲ, ਕਿਉਂਕਿ 8-10 ਦਿਨ ਬੀਤਣ ਤੋਂ ਬਾਅਦ ਦੁਬਾਰਾ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨੂੰ ਇੰਪਲੀਮੈਂਟ ਕਰਿਆ ਜਾਵੇ, ਉਹਨੂੰ ਲਾਗੂ ਕਰਿਆ ਜਾਵੇ, ਤਾਂ ਕਿ ਉਹ ਜਿਹੜੇ ਅੱਗੇ ਨੂੰ ਲੋਕ ਹੈ ਉਹਨਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲੱਗਦੇ ਆ, ਉਹਨਾਂ ਦੇ ਉੱਤੇ ਕਾਰਵਾਈ ਹੁੰਦੀ ਹੈ ਔਰ ਉਹਨਾਂ ਦੇ ਦਿਲ 'ਚ ਡਰ ਵੀ ਬਣਿਆ ਰਹੇ। ਔਰ ਇੱਕ ਮੈਂ ਬੇਨਤੀ ਦੁਬਾਰਾ ਫੇਰ ਇਹ ਕਰ ਦੇਣੀ ਚਾਹੁੰਦਾ ਸਰਕਾਰ ਨੂੰ ਕਿ ਜੇਕਰ ਇਹ ਇੰਪਲੀਮੈਂਟ ਨਾ ਕਰਿਆ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਮੋਰਚਾ ਤਾਂ ਸਾਡਾ ਲੱਗਿਆ ਹੋਇਆ ਹੀ ਹੈ, ਅਸੀਂ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਤਿਆਰ ਕਰਾਂਗੇ ਤਾਂ ਕਿ ਆਉਣ ਵਾਲੇ ਦਿਨਾਂ 'ਚ ਜਿਹੜੀ ਇਲੈਕਸ਼ਨ ਆ ਰਹੀ ਹੈ, ਉਹਦੇ ਵਿੱਚ ਜੇਕਰ ਸਾਡੀਆਂ ਇਹਨਾਂ ਮੰਗਾਂ ਵੱਲ ਧਿਆਨ ਨਾ ਦਿੱਤਾ ਜਾਂ ਇਹਨੂੰ ਇੰਪਲੀਮੈਂਟ ਨਾ ਕਰਿਆ, ਤਾਂ ਅਸੀਂ ਲੋਕਾਂ ਨੂੰ ਤਿਆਰ ਕਰਕੇ ਜਿਹੜਾ ਸਰਕਾਰਾਂ ਦੇ ਖਿਲਾਫ ਖੜ੍ਹੇ ਕਰਾਂਗੇ। ਇੰਨਾ ਕੁਝ ਕਹਿੰਦਾ ਹੋਇਆ ਔਰ ਮੈਂ 15 ਤਰੀਕ ਦਾ ਜੋ ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਦਿਹਾੜਾ ਹੈ, ਉਹਦੀ 15 ਤਰੀਕ ਦਾ ਜਿਹੜਾ ਜਨਮ ਦਿਹਾੜਾ ਹੈ, ਉਹਦੀ ਸਾਰੇ ਸਮਾਜ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਔਰ ਐਸਸੀਬੀਸੀ ਰਿਜ਼ਰਵੇਸ਼ਨ ਮਹਾਪੰਚਾਇਤ ਵੱਲੋਂ ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲੱਗਿਆ ਹੋਇਆ ਹੈ, ਉੱਥੇ 17 ਤਰੀਕ ਨੂੰ ਇਹ ਜਿਹੜਾ ਮਨਾਇਆ ਜਾਵੇਗਾ ਸਾਹਿਬ ਕਾਂਸ਼ੀ ਰਾਮ ਦਾ ਜਨਮ ਦਿਹਾੜਾ, ਉਹਦੀਆਂ ਤਿਆਰੀਆਂ ਪੂਰੇ ਜ਼ੋਰਾਂ ਤੇ ਹੈ। ਤਾਂ ਮੈਂ ਸਾਰੇ ਸਮਾਜ ਨੂੰ ਬੇਨਤੀ ਕਰਦਾ ਕਿ 17 ਤਰੀਕ ਨੂੰ ਐਸਸੀ ਬੀਸੀ ਮਹਾਪੰਚਾਇਤ ਦੇ ਸੱਦੇ ਤੇ 7 ਵਜੇ ਦੀਆਂ ਲਾਈਟਾਂ ਤੇ ਪਹੁੰਚ ਕੇ ਅਸੀਂ ਆਪਣੇ ਉਸ ਮਹਾਨ ਰਹਿਬਰ ਨੂੰ ਯਾਦ ਕਰੀਏ ਔਰ ਉਹਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਆਉਣ ਵਾਲੀ 15 ਤਰੀਕ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਲੋਹ ਪੁਰਸ਼, ਯੁੱਗ ਪੁਰਸ਼ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ ਜੀ। ਕਹਿੰਦੇ ਵੀ ਦਰਖਤ ਜਿੱਡਾ ਵੱਡਾ ਹੋਊਗਾ, ਉਹਦੀਆਂ ਜੜ੍ਹਾਂ ਉਨੀਆਂ ਹੀ ਮਜ਼ਬੂਤ ਹੋਣਗੀਆਂ। ਸਾਹਿਬ ਕਾਂਸ਼ੀ ਰਾਮ ਸਾਡੇ ਉਸ ਦਰਖਤ ਦੇ ਸਮਾਨ ਨੇ ਜੀ, ਜਿਨ੍ਹਾਂ ਦੀ ਹਾਈਟ ਬਹੁਤ ਜ਼ਿਆਦਾ ਹੈ ਤੇ ਅਸੀਂ ਉਹਨਾਂ ਦੀਆਂ ਜੜ੍ਹਾਂ। ਅਸੀਂ ਇਸ ਜਿਹੜਾ ਹੈਗਾ 15 ਤਰੀਕ ਦਾ ਜਿਹੜਾ ਦਿਹਾੜਾ ਹੈ ਉਹਨਾਂ ਦੇ ਜਨਮ ਦਿਨ ਦਾ, ਉਹਨੂੰ 17 ਤਰੀਕ ਨੂੰ ਸੱਤ ਫੇਜ਼ ਦੀਆਂ ਜਿਹੜੀਆਂ ਲਾਈਟਾਂ ਨੇ, ਉੱਥੇ ਧੂਮ-ਧਾਮ ਨਾਲ ਮਨਾ ਰਹੇ ਹਾਂ ਜੀ। ਪੂਰੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ। ਐਸਸੀ ਬੀਸੀ ਮਹਾਪੰਚਾਇਤ ਜਿਹੜੀ ਹੈਗੀ ਹੈ, ਉਹ ਇਹ ਸਾਰੇ ਕੰਮ ਨੂੰ ਦੇਖ ਰਹੀ ਹੈ ਜੀ। ਬਲਵਿੰਦਰ ਸਿੰਘ ਕੁੰਬੜਾ ਜੀ ਨੇ, ਰੇਸ਼ਮ ਸਿੰਘ ਕਾਹਲੋਂ ਜੀ ਨੇ ਤੇ ਹੋਰ ਮੇਰੇ ਸੀਨੀਅਰ ਸਾਥੀ ਜਿਹੜੇ ਨੇ, ਉਹ ਤਿਆਰੀਆਂ ਦੇ ਵਿੱਚ ਜੁਟੇ ਹੋਏ ਨੇ। ਆਪ ਸਭ ਨੂੰ ਸੱਦਾ ਹੈ ਜੀ, ਹੱਥ ਜੋੜ ਕੇ, ਕਿ ਆਪ ਸਭ ਨੇ ਆਉਣ ਦੀ ਇੱਥੇ ਕਿਰਪਾਲਤਾ ਕਰਨੀ ਹੈ ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।